ਪਟਿਆਲਾ ਦੇ ਡੀਲਵਾਲ ਦੇ ਰਹਿਣ ਵਾਲੇ ਇੱਕ ਪਰਿਵਾਰ ਨੇ ਆਪਣੇ ਮਾਸੂਮ ਬੱਚੇ ਦੀ ਬਾਂਹ ਟੁੱਟਣ ਦੇ ਇਲਾਜ ਲਈ ਦੇਵੀਗੜ੍ਹ ਰੋਡ ਤੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਸੀ। ਡਾਕਟਰਾਂ ਦੀ ਅਣਗਹਿਲੀ ਦੇ ਕਾਰਨ ਗਲਤ ਟੀਕਾ ਲਗਾਇਆ ਗਿਆ, ਜਿਸ ਨਾਲ ਮਾਸੂਮ ਬੱਚੇ ਦਾ ਮੂੰਹ ਨੀਲਾ ਪੈ ਗਿਆ। ਗੰਭੀਰ ਹਾਲਤ ਦੇ ਵਿੱਚ ਬੱਚੇ ਨੂੰ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਜਿੱਥੇ ਕਿ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ।
ਮੇਰਾ ਨਾਮ ਰਾਹੁਲ ਹੈ ਜੀ।
ਭਾਜੀ, ਕਿੱਥੇ ਰਹਿੰਦੇ ਹੋ?
ਅਸੀਂ ਉਰੇ ਵਿਦਿਆ ਨਗਰ ਦੇ ਵਿੱਚ ਰਹਿੰਦੇ ਹਾਂ ਜੀ।
ਇਹ ਕਾਰਨ ਕੀ ਹੈ, ਬੱਚੇ ਦੀ ਜਾਨ ਜਾਣ ਦਾ ਕਾਰਨ ਕੀ ਹੈ?
ਇਹ ਜੀ ਮੇਰੇ ਕੋਲ ਨਾ ਜੀ ਮਿਸਤਰੀ ਦਾ ਕੰਮ ਕਰਦੇ ਆ ਤੇ ਇਹਨਾਂ ਨੂੰ ਸਵੇਰੇ ਘਰਦਿਆਂ ਨੇ ਇਹਨਾਂ ਦੇ ਫੋਨ ਕੀਤਾ ਤੇ ਵੀ ਬੱਚੇ ਦੀ ਵੀ ਬਾਂਹ ਟੁੱਟ ਗਈ ਹੈ।
ਡਿੱਗ ਗਏ?
ਠੀਕ ਹੈ, ਬਾਂਹ ਟੁੱਟ ਗਈ ਹੈ।
ਬੱਚੇ ਦੀ ਬਾਂਹ ਵੀ 2 ਫੁੱਟ ਤੋਂ ਹੀ ਗਿਰਿਆ ਜੀ।
ਤੇ ਇਹ ਮੇਰਾ ਦਰਵਾਜ਼ਾ ਖੜਕਾਉਣ ਲੱਗ ਗਏ ਸਵੇਰੇ ਵੀ ਮੇਰੇ ਨਾਲ ਚੱਲੋ ਵੀ ਆਪਾਂ ਬੱਚੇ ਨੂੰ ਦਵਾਈ ਦਵਾ ਲਈਏ। ਤੇ ਅਸੀਂ ਦਵਾਈ ਦਵਾਉਣ ਗਏ ਜੇ, ਮਤਲਬ ਬੱਚੇ ਦੀ ਮਤਲਬ ਚੈੱਕਅਪ ਕਰਾਉਣ ਗਏ ਤੇ ਉੱਥੇ ਅਸੀਂ ਐਕਸਰਾ ਵੀ ਕਰਾਇਆ ਪਹਿਲਾਂ ਮਤਲਬ।
ਤੁਸੀਂ ਨਾਲ ਸੀ?
ਹਾਂਜੀ, ਨਾਲ ਸੀ।
ਮੈਂ ਆਪ ਖੁਦ ਬੱਚੇ ਨੂੰ ਫੜ ਕੇ ਲੈ ਕੇ ਗਏ ਜੀ ਉਸ ਟਾਈਮ, ਬਿਲਕੁਲ ਮਤਲਬ ਘਰ ਤੋਂ ਗੋਦੀ 'ਚ ਚੁੱਕਿਆ ਸੀ, ਨਾਲ ਲੈ ਕੇ ਗਏ, ਐਕਸਰਾ ਕਰਾਇਆ ਜੀ। ਫਿਰ ਉਹ ਬੰਦਾ ਕਹਿੰਦਾ ਜਿਹੜਾ ਉੱਥੇ ਬਹਾਦਰਗੜ੍ਹ ਆਪਾਂ ਗਏ ਸੀ ਜਿਹੜੇ, ਤੇ ਉਹ ਬੰਦਾ ਕਹਿੰਦਾ ਵੀ ਤਾਂ ਇਹਨੂੰ ਨਾ ਦੂਜੇ ਹਸਪੀਟਲ 'ਚ ਲੈ ਜਾਓ ਤੇ ਵੀ ਇਹ
ਬਹਾਦਰਗੜ੍ਹ ਗਏ ਸੀ, ਉਹ ਕਹਿੰਦੇ ਵੀ ਵੀ 100% ਠੀਕ ਹੋ ਜਾਏਗਾ।
ਇੱਕ ਮਿੰਟ, ਇੱਕ ਮਿੰਟ ਭਾਜੀ।
100% ਠੀਕ ਹੋ ਜਾਏਗਾ। ਫਿਰ ਅਸੀਂ ਦੂਜੇ ਹਸਪੀਟਲ ਜਿਹੜਾ ਫਨ ਵਰਲਡ ਦੇ ਸਾਹਮਣੇ ਹੈ, ਫਿਰ ਉੱਥੇ ਅਸੀਂ ਚਲੇ ਗਏ ਤੇ ਉੱਥੇ ਜਾ ਕੇ ਉਹ ਕਹਿੰਦਾ ਵੀ ਹਾਂ, ਤੁਹਾਡੇ ਬੱਚੇ ਨੂੰ ਬਿਲਕੁਲ ਸਹੀ ਕਰ ਦਾਂਗੇ ਤੇ ਇਹਦਾ ਆਪਰੇਸ਼ਨ ਕਰਨਾ ਪੈਣਾ, 20,000 ਰੁਪਏ ਜਮ੍ਹਾਂ ਕਰਾ ਦਿਓ।
ਉਹਨਾਂ ਨੇ ਵੀ
ਇਹਨਾਂ ਨੇ 20,000 ਰੁਪਏ ਜਮ੍ਹਾਂ ਵੀ ਕਰਾਤਾ ਜੀ। ਇੱਕ ਇੰਜੈਕਸ਼ਨ ਪਹਿਲਾਂ ਲਗਾਤਾ ਜੀ, ਨਾੜ ਦੇ ਵਿੱਚ, ਬਾਂਹ ਦੇ ਵਿੱਚ ਲੱਗਿਆ ਜੀ। ਤੇ ਫਿਰ ਕਹਿੰਦੇ ਦੂਜਾ ਇੰਜੈਕਸ਼ਨ ਨਾ ਬਾਂਹ ਦੇ ਵਿੱਚ ਇਸ ਕਰਕੇ ਨਹੀਂ ਲੱਗ ਸਕਦਾ ਵੀ ਹੱਡੀ ਟੁੱਟੀ ਵੀ ਹੈ, ਵੀ ਅੰਡਰ ਆਰਮ ਦੇ ਵਿੱਚ ਉਰੇ ਕੱਛ ਦੇ ਵਿੱਚ ਇੰਜੈਕਸ਼ਨ ਲੱਗੂਗਾ।
ਟੀਕਾ ਵੀ ਆਪ ਨਹੀਂ ਲਾਇਆ ਜੀ, ਵਰਕਰ ਤੋਂ ਲਵਾਇਆ ਫਿਰ।
ਫਿਰ ਜਦੋਂ ਇਹਨਾਂ ਨੇ ਜੀ ਕੱਛ ਦੇ ਵਿੱਚ ਇੰਜੈਕਸ਼ਨ ਲਵਾਉਣ ਲੱਗੇ, ਕੋਈ ਬੱਚਾ ਕੱਛ ਦੇ ਵਿੱਚ ਇੰਜੈਕਸ਼ਨ ਨਹੀਂ ਲਵਾਉਂਦਾ। ਫਿਰ ਇਹਨਾਂ ਨੇ ਨੀਚੋਂ ਦੀ ਸਟਾਫ ਬੁਲਾਇਆ, ਕਹਿੰਦੇ ਵੀ ਆਓ। ਫਿਰ ਉਸ ਤੋਂ ਬਾਅਦ ਫਿਰ ਇਹਨਾਂ ਨੇ ਮਤਲਬ ਕਾਫੀ ਜ਼ਿਆਦਾ ਬੱਚੇ ਨੂੰ ਜਿਵੇਂ ਆਪਾਂ ਕਹਿੰਦੇ ਦੱਬ ਕੇ ਐਦਾਂ ਨੂੜ ਕੇ ਐਨ ਬਾਹਾਂ ਮਰੋੜ ਕੇ ਫਿਰ ਉਹਦੇ ਕੱਛ ਦੇ ਵਿੱਚ ਇੰਜੈਕਸ਼ਨ।
ਡਾਕਟਰ ਵੱਲੋਂ?
ਡਾਕਟਰ ਵੱਲੋਂ ਜੀ। ਸਟਾਫ ਨੇ ਇੱਕ ਲੇਡੀ ਸੀਗੀ ਜੀ ਤੇ ਦੋ ਜੈਂਟ ਸੀਗੇ ਜੀ। ਉਹਨਾਂ ਨੇ ਬਾਹਾਂ ਇਹਦੀਆਂ ਬੱਚੇ ਦੀਆਂ ਐਦਾਂ ਇੱਕ ਨੇ
ਤੇ ਆਪਣੇ ਵਰਕਰ ਨੂੰ ਵੀ ਭੱਜ ਭੱਜ ਕੇ ਪੈਂਦਾ ਜੀ।
ਉਹਨਾਂ ਨੂੰ ਬੋਲ ਲੈਣ ਦਿਓ।
ਤਾਂ ਬਾਂਹ ਖੋਲਤੀ ਐਦਾਂ ਪਿੱਛੇ ਨੂੰ ਐ ਉੱਪਰ ਸੀ ਮਤਲਬ ਚੱਕ ਕੇ, ਫਿਰ ਉਹਦੇ ਵੀ ਇੰਜੈਕਸ਼ਨ ਲਾਇਆ ਜੀ, ਜ਼ਬਰਦਸਤੀ ਲਾਇਆ। ਤੇ ਫਿਰ ਉਸ ਤੋਂ ਬਾਅਦ ਬੱਚਾ ਨਾ ਸ਼ਾਂਤ ਜਿਹਾ ਹੋ ਗਿਆ। ਸ਼ਾਂਤ ਹੋਣ ਤੋਂ ਬਾਅਦ ਤੁਸੀਂ ਇਹ ਦੇਖ ਲਓ, ਮਸਾਂ ਹੀ ਇੱਕ ਅੱਧਾ ਮਿੰਟ ਲੱਗਿਆ ਹੋਣਾ ਜੀ, ਅਸੀਂ ਉੱਥੇ ਖੜੇ ਹੀ ਸੀਗੇ ਤੇ ਇਹਨਾਂ ਦੇ ਫਾਦਰ ਸਾਹਿਬ ਮਤਲਬ ਸਾਰਾ ਕੁਝ ਦੇਖ ਰਹੇ ਸੀ, ਖੜੇ ਮਤਲਬ ਕੋਲ ਖੜੇ ਸੀਗੇ ਜਦੋਂ ਉਹ, ਹਾਂਜੀ, ਤੇ ਇਹ ਇੱਕਦਮ ਭੱਜੇ ਗਏ ਆ ਡਾਕਟਰ ਦੇ ਪਿੱਛੇ ਪਿੱਛੇ, ਕਹਿੰਦੇ ਡਾਕਟਰ ਸਾਹਿਬ ਵੀ ਦੇਖੋ ਕੀ ਹੋ ਗਿਆ, ਮੂੰਹ ਚੋਂ ਝੱਗ ਨਿਕਲ ਰਹੀ ਹੈ ਤੇ ਬੱਚੇ ਨੂੰ ਏਦਾਂ ਦੌਰਾ ਪੈ ਗਿਆ ਇੱਕਦਮ ਇੰਜੈਕਸ਼ਨ ਲੱਗਣ ਦੇ ਨਾਲ।
ਭਾਜੀ।
ਤੇ ਉਦੋਂ ਬਾਅਦ ਬਸ ਫਿਰ ਹੱਥਾਂ ਦੇ ਵਿੱਚ ਹੀ ਬਸ ਜੀ ਇਹ
ਕੀ ਲੱਗਦਾ, ਓਵਰਡੋਸ ਲੈਣ ਹੋਇਆ ਬੱਚੇ ਦਾ?
ਓਵਰਡੋਜ਼, ਓਵਰਡੋਜ਼, ਓਵਰਡੋਜ਼
ਓਵਰਡੋਜ਼ ਨਾਲ
ਓਵਰਡੋਜ਼, ਮਤਲਬ ਉਹਨੂੰ ਓਵਰ ਰਿਐਕਸ਼ਨ ਹੋ ਗਈ ਜੀ ਮਤਲਬ।
ਓਵਰਡੋਜ਼।
ਨਹੀਂ, ਡਾਕਟਰ ਕਿੱਦਾਂ ਦਾ ਡਾਕਟਰ ਹਸਪੀਟਲ ਸੀ ਜਾਂ ਕੋਈ?
ਡਾਕਟਰ ਸੀ।
ਸਰ ਹੈ ਹਸਪੀਟਲ ਸੀਗਾ, ਲੇਕਿਨ ਉਹ ਡਾਕਟਰ ਕਾਬਲ ਨਹੀਂ ਲੱਗਿਆ ਹੈਗਾ ਸਾਨੂੰ।
ਕੀ ਕਿਹੜਾ ਹਸਪੀਟਲ ਦਾ ਨਾਮ ਕੀ?
ਹਸਪੀਟਲ ਫਨ ਵਰਲਡ ਦੇ ਬਿਲਕੁਲ ਸਾਹਮਣੇ ਹੈ, ਜੀ ਤੋਂ ਨਾਮ ਹੈ ਕੁਛ, ਮਤਲਬ ਜੋੜੀਆਂ ਸੜਕਾਂ ਦੇ ਉੱਪਰ ਹੀ ਹੈ ਜੀ, ਰੋਡ ਦੇ ਉੱਪਰ ਹੀ ਹੈ ਹਸਪੀਟਲ, ਫਨ ਵਰਲਡ ਦੇ ਬਿਲਕੁਲ ਸਾਹਮਣੇ ਹੈ।
ਜੋੜੀਆਂ ਸੜਕਾਂ। ਯਾਨੀ ਬੱਚੇ ਨੂੰ ਫਿਰ ਲੈ ਕੇ ਵੀ ਆਏ ਹੋ?
ਉਹ ਲੈ ਕੇ ਆਇਆ ਜੀ, ਉਹ ਲੈ ਕੇ ਆਏ ਜੀ, ਕਾਰ ਦੇ ਵਿੱਚ ਬਿਠਾ ਕੇ ਲੈ ਕੇ ਆਇਆ, ਕਾਰ ਦੇ ਵਿੱਚ ਬਿਠਾ ਕੇ ਲੈ ਕੇ ਆਇਆ।
ਲੈ ਕੇ ਆਇਆ, ਆਪ ਖੁਦ ਗੱਡੀ 'ਚ ਲੈ ਕੇ ਆਇਆ।
ਤੇ ਉਹਨੂੰ ਮਤਲਬ ਸਮਝ ਤਾਂ ਕੁਛ ਹੈ ਨਹੀਂ ਸੀਗੀ, ਉਹ ਤਾਂ ਸਿਰਫ ਮਤਲਬ ਪੁੱਛ ਪੁੱਛ ਕੇ ਨਾ, ਜਿਹੜੇ ਉਹਦੇ ਵਰਕਰ ਅੱਗੇ ਸੀਗੇ, ਕੰਪਾਊਂਡਰ ਵਗੈਰਾ ਰੱਖੇ ਹੋਏ, ਉਹਨਾਂ ਨੂੰ ਪੁੱਛ ਪੁੱਛ ਕੇ ਉਹ ਕਿਹੜੀ ਮੈਡੀਸਨ ਦਈਏ, ਹੁਣ ਕਿਵੇਂ ਕਰੀਏ, ਐਦਾਂ ਮਤਲਬ ਘਾਬਰਿਆ ਫਿਰਦਾ ਸੀਗਾ ਉਹ ਆਪ ਹੀ।
ਸਰ, ਹਰ ਹਸਪੀਟਲ 'ਚ ਫੋਨ ਕਰ ਕਰਕੇ ਪੁੱਛ।
ਤੇ ਹੁਣ ਉੱਥੋਂ ਦੀ ਹੈਗਾ ਕਿ ਭੱਜ ਗਿਆ?
ਨਹੀਂ, ਹੁਣ ਤਾਂ ਉਹ ਉਰੇ ਤੋਂ ਹੀ ਭੱਜੇ ਆ ਜੀ।
ਭੱਜ ਭਗੌੜਾ ਹੋ ਗਿਆ ਜੀ।
ਤੇ ਬੱਚੇ ਦੀ ਮੌਤ ਕਿੱਥੇ ਹੋਈ ਹੈ?
ਮੁਝੇ ਮਤਲਬ ਉਰੇ ਹੋਈ ਆ ਜੀ ਆ ਕੇ।
ਬੱਚੇ ਦੀ ਮੌਤ ਤਾਂ ਉਰੇ ਹੋਈ ਹੈ।
ਠੀਕ ਸੀ ਬੱਚਾ ਜਦ ਲਿਆਏ ਹੋ ਤੁਸੀਂ?
ਬੱਚਾ ਠੀਕ ਸੀ ਆ, ਬੱਚਾ ਠੀਕ ਸੀ ਤੁਹਾਡੇ।
ਬੱਚਾ ਧੜਕਣ ਚੱਲ ਰਹੀ ਸੀਗੀ ਜੀ, ਧੜਕਣ ਥੋੜੀ ਥੋੜੀ ਚੱਲ ਰਹੀ ਸੀਗੀ ਜੀ ਉਹਦੀ।
ਅੱਛਾ, ਯਾਨੀ ਉਹਨਾਂ ਦੀ ਹਸਪੀਟਲ ਦੀ ਅਣਗਹਿਲੀ ਨਾਲ ਬੱਚੇ ਦੀ ਮੌਤ ਗਈ।
ਅਣਗਹਿਲੀ ਨਾਲ ਮਤਲਬ ਹਾਲਤ ਵਿਗੜਦੀ ਹੀ ਆਈ ਹੈ ਜੀ ਰਸਤੇ ਦੇ ਵਿੱਚ, ਰਸਤੇ ਵਿੱਚ ਹਾਲਤ ਵਿਗੜਦੀ।
ਠੀਕ ਹੈ, ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਤਾਂ ਇਨਸਾਫ ਹੀ ਚਾਹੁੰਦੇ ਹਾਂ ਜੀ। ਇਹਨਾਂ ਦੇ ਬੱਚਾ ਦੇਖੋ, 4.5 ਸਾਲ ਦਾ ਬੱਚਾ ਪੂਰਾ ਹੋ ਗਿਆ ਜੀ, ਹੱਥਾਂ 'ਚ ਪੂਰਾ ਹੋਇਆ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਤਾਂ ਮੈਂ ਤਾਂ ਉੱਥੇ ਮੇਰਾ ਟਰਾਂਸਪੋਰਟ ਦਾ ਕੰਮ ਹੈ ਜੀ ਆਪਣਾ। ਮੈਂ ਉੱਥੇ ਇਹ ਸਗੋਂ ਮੇਰੇ ਕੋਲ ਕੰਮ ਕਰਦਾ ਤੇ ਸਵੇਰੇ ਭੱਜਿਆ ਭੱਜਿਆ ਆਇਆ, ਕਹਿੰਦਾ ਮੇਰੇ ਬੱਚੇ ਦੀ ਬਾਂਹ ਟੁੱਟ ਗਈ ਤੇ ਮੇਰੇ ਨਾਲ ਮਾੜਾ ਜਿਹਾ ਲੈ ਕੇ ਚੱਲੋ।
ਠੀਕ ਹੈ।
ਕੀ ਨਾਮ ਹੈ ਆਪਣਾ?
ਕੀ ਨਾਮ ਹੈ ਜੀ?
ਮੇਰਾ ਨਾਮ ਮਹਿੰਦਰ ਸਿੰਘ ਹੈ ਜੀ, ਮੈਂ ਡੀਲਵਾਲ ਦਾ ਜੀ।
ਕਿੱਥੇ ਦੇ ਰਹਿਣ ਵਾਲੇ ਹੋ? ਕੀ ਰੌਲਾ ਪਿਆ, ਕੀ ਗੱਲ ਹੋਈ ਹੈ ਸਰ?
ਇਹ ਬੱਚੇ ਨਾਲ ਕੀ ਹੋਇਆ?
ਸਰ, ਮੈਂ ਮੇਰੇ ਬੱਚੇ ਦੀ ਤਾਂ ਬਾਂਹ ਟੁੱਟੀ ਸੀ ਸਿਰਫ ਛੋਟੀ ਜਿਹੀ ਪੌੜੀਆਂ ਤੇ ਗਿਰ ਕੇ 2 ਫੁੱਟ ਦੀ ਤੇ ਹੀ ਬੱਚੇ ਦੀ ਬਾਂਹ ਟੁੱਟਣ ਨਾਲ ਮੈਂ ਬਹਾਦਰਗੜ੍ਹ ਗਿਆ ਜੀ ਹੱਡੀ ਵਾਲੇ ਡਾਕਟਰ ਕੋਲ। ਉਹਨਾਂ ਨੇ ਐਕਸਰਾ ਕਰਕੇ ਕਿਹਾ ਵੀ ਬਾਂਹ ਟੁੱਟੀ ਹੋਈ ਆ ਬੱਚੇ ਦੀ, ਤੁਸੀਂ ਵੀ ਉੱਧਰ ਲੈ ਜਾਓ ਵੀ ਦੇਵੀਗੜ੍ਹ ਰੋਡ ਤੇ ਹਸਪੀਟਲ ਆ ਜੀ ਫਨ ਵਰਲਡ ਦੇ ਸਾਹਮਣੇ। ਤੇ ਉੱਥੇ ਜਾ ਕੇ ਮੈਂ ਡਾਕਟਰ ਨੂੰ ਪੁੱਛਿਆ, ਮੈਂ ਕਿਹਾ ਡਾਕਟਰ ਸਾਹਿਬ ਬਾਂਹ ਠੀਕ ਹੋ ਜਾਏਗੀ ਬੱਚੇ ਦੀ? ਕਹਿੰਦਾ ਕੋਈ ਗੱਲ ਨਹੀਂ ਕਾਕੇ, ਠੀਕ ਹੋ ਜਾਏਗੀ, ਵੀ ਅਸੀਂ ਵੀ ਉਹਨੂੰ ਵੀ ਥੋੜਾ ਬੇਹੋਸ਼ੀ ਦਾ ਟੀਕਾ ਲਾਵਾਂਗੇ ਬਾਂਹ ਨੂੰ, ਵੀ ਬਾਂਹ ਸੁੰਨ ਹੋ ਜਾਏਗੀ, ਬਾਂਹ ਸੁੰਨ ਹੋਣ ਕਰਕੇ ਬੱਚਾ ਥੋੜੀ ਦੇਰ ਸੋਊਗਾ, ਵੀ ਉਸ ਤੋਂ ਬਾਅਦ ਅਸੀਂ ਟੀਕਾ ਲਾ ਕੇ ਵੀ ਬੱਚੇ ਨੂੰ ਵੀ ਇਹਦੇ ਬਾਂਹ ਦਾ ਆਪਰੇਸ਼ਨ ਕਰਾਂਗੇ ਜੀ। ਉਸ ਤੋਂ ਬਾਅਦ ਕੀ ਹੋਇਆ, ਉਹ ਡਾਕਟਰ ਕਹਿੰਦਾ ਮੈਂ ਵੀ ਆ ਰਿਹਾ, ਮੇਰਾ ਲੰਚ ਦਾ ਟਾਈਮ ਹੋ ਗਿਆ। ਵਰਕਰ ਨੂੰ ਛੱਡ ਕੇ ਚਲਿਆ ਗਿਆ। ਬਹੁਤ ਅਣਗਹਿਲੀ ਕਰੀ ਜੀ ਇਹਨਾਂ ਨੇ। ਉਹਦੇ ਬਾਅਦ ਛੱਡ ਕੇ ਚਲੇ ਗਏ ਜੀ ਤੇ ਬੱਚੇ ਨੂੰ ਮੇਰੇ ਨਾਲ ਹੀ ਨੂੰ ਨਾ ਜੀ ਉਹ ਮੂੰਹ ਨੀਲਾ ਹੋ ਗਿਆ, ਇਹਦੇ ਮੂੰਹ ਚੋਂ ਝੁੱਗ ਨਿਕਲਣ ਲੱਗੀ ਜੀ, ਪੂਰਾ ਬੁੱਲ ਨੀਲੇ ਹੋ ਗਏ ਉਹਦੇ ਜੀ। ਉਸ ਤੋਂ ਬਾਅਦ ਡਾਕਟਰ ਕੋਲ ਗਿਆ ਮੈਂ, ਡਾਕਟਰ ਰੋਟੀ ਖਾਣ ਅੰਦਰ ਬੈਠਿਆ ਸੀ ਜੀ, ਉਹ 5-10 ਮਿੰਟ ਬਾਅਦ ਲੇਟ ਆਇਆ ਜੀ ਉਹ। ਫਿਰ ਉਸ ਤੋਂ ਬਾਅਦ ਅਣਗਹਿਲੀ ਕਰੀ ਗਿਆ। ਉਸ ਤੋਂ ਬਾਅਦ ਵਰਕਰਾਂ ਨੂੰ ਪੁੱਛ ਪੁੱਛ ਕੇ ਕੰਮ ਕਰੀ ਗਿਆ ਜੀ ਉਹ। ਤੇ ਦੂਸਰਾ ਨੰਬਰ ਜਦੋਂ ਅੰਦਰ ਗਿਆ, ਉਹਦਾ ਕੋਈ ਵੀ ਸਮਾਨ, ਕੋਈ ਵੈਂਟੀਲੇਟਰ, ਕੋਈ ਵੀ ਉਸ ਸਿਸਟਮ ਨਹੀਂ ਸੀ ਜੀ। ਉਸ ਤੋਂ ਬਾਅਦ ਉਹ ਪੁੱਛ ਪੁੱਛ ਕੇ ਆਪਣੇ ਜਿਹੜੇ ਹੈਲਪਰ ਸੀ ਉਹਨਾਂ ਨੂੰ ਪੁੱਛ ਪੁੱਛ ਕੇ ਕੰਮ ਕਰੀ ਗਿਆ। ਕਦੇ ਉਹ ਨਹੁੰ ਤੇ ਲਾਉਣ ਵਾਲੀ ਮਸ਼ੀਨ ਜੀ ਲਾਈ ਗਿਆ, ਕਦੇ ਬੀਪੀ ਚੈੱਕ ਕਰਨ ਵਾਲੇ ਵਰਕਰਾਂ ਨੂੰ, ਬੀਪੀ ਵੀ ਪ੍ਰੋਪਰ ਚੈੱਕ ਨਹੀਂ ਕਰ ਰਿਹਾ ਸੀ, ਬੀਪੀ ਵੀ ਢਿੱਲਾ ਜਿਹਾ ਲਾ ਕੇ ਬੱਚੇ ਦੇ ਬੀਪੀ ਦੇਖੋ ਬਾਂਹ ਤੇ ਲਾਉਂਦੇ ਆਪਾਂ, ਉਹਨੇ ਜਿਹੜਾ ਉਰੇ ਲੱਤਾਂ ਤੇ ਲਾ ਕੇ ਚੈੱਕ ਕਰਦਾ ਪਿਆ ਸੀ ਜੀ।
ਕਿਹੜਾ ਹਸਪਤਾਲ ਸੀ ਉਹ?
ਇਹ ਆਪਣੇ ਉਰੇ ਆ ਜੀ ਫਨ ਵਰਲਡ ਦੇ ਸਾਹਮਣੇ, ਕੀ ਨਾਮ ਸੀ ਸਰ ਉਹਦਾ? ਫਨ ਵਰਲਡ ਦੇ ਸਾਹਮਣੇ ਨਾਮ ਸੀ ਜੀ ਉਹ, ਨਵਦੀਪ ਹਸਪੀਟਲ, ਜੋੜੀ ਸੜਕ।
ਜੋੜੀਆਂ ਸੜਕਾਂ।
ਹਾਂ ਜੀ।
ਜੋੜੀਆਂ ਸੜਕਾਂ ਸਰ। ਕੀ ਲੱਗਦਾ ਬੱਚੇ ਦੀ ਅਣਗਹਿਲੀ ਨਾਲ ਜਾਨ ਗਈ ਹੈ?
ਬੱਚੇ ਦੀ ਬਹੁਤ ਅਣਗਹਿਲੀ ਨਾਲ ਗਈ ਆ ਜੀ। ਡਾਕਟਰ ਬਿਲਕੁਲ ਬੇਪਰਵਾਹ ਸੀ ਜੀ।
ਡਾਕਟਰ ਦੀ ਨਹੀਂ, ਡਾਕਟਰ ਦੇ ਕੋਲ ਉਹਦੇ ਮਾਈ ਹੈ ਨੀ, ਪੂਰਾ ਪ੍ਰੋਪਰ ਡਰੈਸ ਵੀ ਸੀ ਡਾਕਟਰ
ਡਾਕਟਰ ਦੇ ਪੂਰਾ ਡਰੱਗਸ ਨਹੀਂ, ਕੁਝ ਵੀ ਨਹੀਂ ਸੀ ਜੀ। ਨਾਰਮਲ ਇਹਦੇ ਪੁਲਿਸ ਵਾਲੇ ਵਾਂਗੂ ਖਾਕੀ ਵਰਦੀ ਪਾਈ ਵੀ ਸੀ, ਮਤਲਬ ਪੱਗ ਪੁੱਗ ਬੰਨੀ ਵੀ ਸੀ, ਲੱਗਦਾ ਹੀ ਨਹੀਂ ਸੀ ਵੀ ਡਾਕਟਰ ਆ ਜੀ। ਬਹੁਤ ਅਣਗਹਿਲੀ ਕਰ ਰਿਹਾ ਸੀ ਤੇ ਦੂਸਰਾ ਨੰਬਰ ਆਪਣੇ ਹੈਲਪਰਾਂ ਨੂੰ ਹੀ ਪੁੱਛ ਪੁੱਛ ਕੇ ਕੰਮ ਕਰਦਾ ਪਿਆ ਸੀ ਜੀ। ਦੂਸਰਾ ਨੰਬਰ ਉਸ ਤੋਂ ਬਾਅਦ ਬੱਚੇ ਦੇ ਝਿੜਕ ਕੇ ਟੀਕਾ ਲਾਇਆ ਜੀ। ਟੀਕਾ ਲਾ ਕੇ ਬੱਚੇ ਨੂੰ ਗਾਲਾਂ ਵੀ ਕੱਢੀਆਂ। ਉਸ ਤੋਂ ਬਾਅਦ ਬੱਚੇ ਦੇ ਉੱਥੇ ਭਾਜੀ ਸੀ, ਮੈਨੂੰ ਬਾਹਰ ਕੱਢਤਾ ਸੀ ਜੀ।
ਤੁਹਾਡੇ ਸਾਹਮਣੇ?
ਤੇ ਬੱਚਾ ਬੱਚਾ ਉਸ ਤੋਂ ਬਾਅਦ ਥੋੜੀ ਦੇਰ ਬੇਹੋਸ਼ ਜਿਹਾ ਹੋਇਆ, ਬੱਚੇ ਨੂੰ ਬਹੁਤ ਜ਼ਿਆਦਾ ਝੱਗ ਆਈ ਜੀ। ਉਸ ਤੋਂ ਬਾਅਦ ਜਦ ਇਹਨਾਂ ਤੇ ਨਹੀਂ ਸੰਭਿਆ, 5, 10, 20 ਮਿੰਟ ਬਾਅਦ ਕਦੇ ਕਿਸੇ ਡਾਕਟਰ ਨੂੰ ਫੋਨ ਕਰ ਰਹੇ, ਕਦੇ ਕਿਸੇ ਡਾਕਟਰ ਨੂੰ ਫੋਨ ਕਰ ਰਹੇ, ਕਦੇ ਕਿਸੇ ਹਸਪੀਟਲ 'ਚ ਫੋਨ ਕਰ ਰਹੇ। ਇਹ ਵਾਰ-ਵਾਰ ਹਸਪੀਟਲ ਤੋਂ ਪੁੱਛ-ਪੁੱਛ ਕੇ, ਉਹਨਾਂ ਨੂੰ ਦੱਸ-ਦੱਸ ਕੇ, ਉਹਨਾਂ ਤੋਂ ਦਵਾਈ ਮੈਡੀਸਨਾਂ ਪੁੱਛਦਾ ਪਿਆ ਸੀ ਜੀ। ਇਹਨੂੰ ਕੋਈ ਮੈਡੀਸਨਾਂ ਦਾ ਨਹੀਂ ਪਤਾ ਲੱਗਿਆ। ਤੇ ਉਸ ਤੋਂ ਬਾਅਦ ਇਹਨੇ ਕੀ ਕਰਿਆ ਜੀ, ਉਸ ਤੋਂ ਬਾਅਦ ਜਦ ਨਹੀਂ ਇਸ ਤੋਂ ਬਣਿਆ, ਮੈਂ ਕਿਹਾ ਛੋਟੇ ਬਾਰਾਦਰੀ ਗਿਆ ਜੀ, ਉੱਥੇ ਵੀ ਉਹ ਕਹਿੰਦੇ ਵੀ ਬੱਚੇ ਨੂੰ ਦੌਰਾ ਪਿਆ, ਵੀ ਦੌਰੇ ਦੇ ਕਰਕੇ ਬੱਚੇ ਨੂੰ ਵੀ ਬਹੁਤ ਜ਼ਿਆਦਾ ਪ੍ਰੋਬਲਮ ਪਈ ਆ। ਚਲੋ ਫਿਰ ਕਹਿੰਦੇ ਵੀ ਅਮਰ ਹਸਪੀਟਲ 'ਚ ਲੈ ਚੱਲਦੇ ਆ, ਫਿਰ ਉਰੇ ਲਿਆਏ ਜੀ।
ਉਹ ਆਪ ਆਇਆ ਸੀ ਨਾਲ?
ਆਪ ਲੈ ਕੇ ਆਇਆ ਜੀ, ਆਪ ਗੱਡੀ 'ਚ ਲੈ ਕੇ ਆਇਆ। ਬਹੁਤ ਜ਼ਿਆਦਾ ਘਬਰਾ ਗਿਆ ਸੀ ਜੀ ਉਹ। ਉਸ ਤੋਂ ਬਾਅਦ ਆਪ ਹੀ ਲੈ ਕੇ ਆਇਆ ਜੀ ਉਰੇ ਉਹ।
ਫਿਰ ਉਸ ਤੋਂ ਬਾਅਦ ਉਹ ਹੈਗਾ ਕਿ ਚਲਾ ਗਿਆ?
ਉਸ ਤੋਂ ਬਾਅਦ ਜੀ ਉਰੇ 10-20 ਮਿੰਟ ਖੜਿਆ ਰਿਹਾ ਬੱਚੇ ਨੂੰ, ਜਦੋਂ ਬੱਚੇ ਨੂੰ ਪਤਾ ਲੱਗ ਗਿਆ ਜੀ ਬੱਚਾ ਬਚਿਆ ਨਹੀਂ, ਉਹ ਤੁਰਤ ਹੀ ਭੱਜ ਗਿਆ ਜੀ।
ਡਾਕਟਰਾਂ ਨੇ ਕਿਹਾ ਕਿ ਬੱਚੇ ਦੀ ਮ੍ਰਿਤੂ ਹੋ ਗਈ?
ਹਾਂ, ਉਦੋਂ ਹੀ ਭੱਜ ਗਿਆ ਜੀ, ਉਦੋਂ ਹੀ ਭੱਜ ਗਿਆ ਜੀ ਉਹ।
ਇੱਕ ਹੋਰ ਸੀ ਦੇ ਨਾਲ ਜੀ?
ਇੱਕ ਉਹਦੇ ਨਾਲ ਵਰਕਰ ਸੀ ਜੀ।
ਬੱਚੇ ਦਾ ਉਮਰ ਕਿਤਨੀ ਹੈ ਬੱਚੇ ਦੀ?
ਬੱਚਾ 4.5 ਸਾਲ ਦਾ ਜੀ।
ਇਹ ਇਕੱਲਾ ਬੱਚਾ ਸੀ ਤੁਹਾਡਾ?
ਦੋ ਬੇਟੇ ਆ ਜੀ ਮੇਰੇ ਕੋਲ।
ਇਹ ਵੱਡਾ ਹੈ ਕਿ ਛੋਟਾ ਹੈ?
ਇਹ ਵੱਡਾ ਸੀ ਸਰ। ਬੱਚਾ ਮੇਰਾ ਸਰ, ਮੈਂ ਤਾਂ ਕਹਿੰਦਾ ਵੀ ਇਹਦਾ ਹਸਪੀਟਲ ਸੀਲ ਹੋਵੇ ਜੀ ਤੇ ਉਹਨੂੰ ਸਖਤ ਸਖਤ ਸਜ਼ਾ ਦੇਈ ਜਾਵੇ ਜੀ।
ਤੇ ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ? ਜਦ ਤੁਸੀਂ ਬੱਚਾ ਅਮਰ ਹਸਪੀਟਲ ਲਿਆਏ ਸੀ, ਬੱਚਾ ਠੀਕ ਸੀ ਕਿ
ਹਾਂਜੀ, ਉਰੇ ਠੀਕ ਸੀ ਜੀ ਬੱਚਾ, ਫਿਰ ਵੀ ਧੜਕਣ ਥੋੜੀ ਬਹੁਤੀ ਚੱਲਦੀ ਪਈ ਸੀ ਜੀ ਬੱਚੇ ਦੀ, ਬੱਚਾ ਠੀਕ ਸੀ ਜੀ। ਇਹ ਪੰਪ ਕਰਦੇ ਰਹੇ ਬੱਚਾ, ਥੋੜੀ ਦੇਰ ਬਾਅਦ ਕਹਿੰਦੇ ਵੀ ਬੱਚਾ ਪੂਰਾ ਹੋ ਗਿਆ ਜੀ।
ਬੱਚਾ ਇਹ ਹਸਪੀਟਲ ਦੀ ਅਣਗਹਿਲੀ ਨਾਲੇ ਬੱਚੇ ਦੀ
ਹਾਂਜੀ, ਬੱਚੇ ਦੀ ਅਣਗਹਿਲੀ ਨਾਲ ਹੋਇਆ। ਉੱਥੇ ਬਹੁਤ ਜ਼ਿਆਦਾ ਅਣਗਹਿਲੀ ਕਰੀ ਆ ਜੀ ਇਹਨਾਂ ਨੇ। ਸਰ ਜੀ ਮੇਰੇ ਨਾਲ ਸੀ ਜੀ, ਆਹ ਦੇਖੋ ਸਰ ਜੀ ਨੂੰ ਪੁੱਛੋ, ਬੱਚਾ ਸਾਡਾ ਬਿਲਕੁਲ ਐਕਟਿਵ ਸੀ ਸਰ।
ਬੱਚੇ ਦੀ ਡੈਥ ਹੋਈ ਹੈ, ਉਹ ਕੀ ਮਸਲਾ ਹੈ?
ਜੋੜੀਆਂ ਸੜਕਾਂ ਤੇ ਗੁਰਮਨ ਹਸਪੀਟਲ ਹੈ, ਉੱਥੋਂ ਇੱਕ ਸਾਨੂੰ ਪਤਾ ਲੱਗਿਆ ਕਿ ਛੋਟੇ ਬੱਚੇ ਦੀ ਮੌਤ ਹੋਈ ਹੈ ਤੇ ਜੋ ਉਹਦੇ ਪੇਰੈਂਟਸ ਸਾਨੂੰ ਸਟੇਟਮੈਂਟ ਲਿਖਾਉਣਗੇ, ਕਾਨੂੰਨ ਅਨੁਸਾਰ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇਗੀ।
ਡਾਕਟਰ ਦਾ ਕੀ ਨਾਮ ਸੀ?
ਇਹ ਪਤਾ ਲੱਗਾ ਕਿ ਡਾਕਟਰ ਨਵਜੋਤ ਹੈ।
ਹਸਪੀਟਲ ਦਾ ਕੀ ਨਾਮ ਹੈ?
ਗੁਰਮਨ।
ਗੁਰਮੁਖ ਹਸਪੀਟਲ।
ਗੁਰਮਨ ਹਸਪੀਟਲ ਦਾ।